ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ, ਏਕਾ ਬਣਾ ਕੇ ਰੱਖੋ। ਕੋਈ ਗੱਲ ਨਹੀਂ, ਫੋਰਸਾਂ ਚੜ੍ਹ ਚੜ੍ਹ ਕੇ ਬੰਦਿਆਂ ਦੀ ਆਉਂਦੀਆਂ ਹੁੰਦੀਆਂ, ਕੋਈ ਐਡੀ ਕਿਸੇ ਦੀ ਉਹ ਹਿੰਮਤ ਨਹੀਂ ਹੁੰਦੀ। ਜਿਵੇਂ ਸਾਡੇ ਅੰਕਲ ਜੀ ਨੇ ਕਿਹਾ ਵੀ ਤੜਕੇ ਨੂੰ ਸਾਰੀ ਮੰਡੀ ਵੀ ਬੰਦ ਹੋ ਜੂ। ਜੇ ਅਸੀਂ ਆਪਦੀ ਆਈ ਤੇ ਆ ਗਏ ਨਾ ਲੋਕ, ਤਾਂ ਸਾਰਾ ਪੰਜਾਬ ਵੀ ਬੰਦ ਕਰਵਾ ਸਕਦੇ ਆ ਪੰਜਾਬੀਓ। ਸਾਨੂੰ ਸਪੈਸ਼ਲ ਤੜਕੇ ਬਾਈ ਅੰਤੋਖ ਸਿੰਘ ਮਾਨ, ਲੱਖਾ ਸਿੰਘ ਸਿਧਾਣੇ ਦਾ ਫੋਨ ਆਇਆ ਸੀ ਵੀ ਤੁਸੀਂ ਧਰਨਾ ਸਟਾਰਟ ਕਰੋ। ਤੁਹਾਡੀ ਕਿਸੇ ਦੀ, ਇਹਨਾਂ ਦੇ ਪ੍ਰਸ਼ਾਸਨ ਦੀ ਜੁਰਤ ਨਹੀਂ ਤੁਹਾਡੀ ਹਵਾ ਕੰਨੀ ਝਾਕੇ ਆਉਣਾ। ਉਹਦਾ ਮੁੱਖ ਕਾਰਨ ਇਹੀ ਹੈ ਪੰਜਾਬੀਓ ਵੀ ਤੁਸੀਂ ਏਕਾ ਬਣਾ ਕੇ ਰੱਖਣਾ ਹੈ। ਜੇ ਪੀਣ ਵਾਲਾ ਪਾਣੀ ਸਾਨੂੰ ਗੰਦਾ ਦੇਣਗੇ, ਅਸੀਂ ਧਰਨੇ ਵੀ ਲਾਵਾਂਗੇ ਤੇ ਹਿੱਕ ਡਾਹ ਕੇ ਲੜਾਂਗੇ। ਜੇ ਉਹ ਪ੍ਰਸ਼ਾਸਨ 'ਚ ਜੁਰਤ ਹੈਗੀ ਹੈ, ਸਾਡੇ ਤੇ ਚੜ੍ਹ ਕੇ ਆ ਜੇ। ਪਰ ਉਦੋਂ ਪਹਿਲਾਂ ਸਾਡੇ ਵੱਡ ਵਡੇਰੇ ਜੋ ਅੰਕਲ ਜੀ ਬੈਠੇ ਨੇ, ਉਸ ਤੋਂ ਪਹਿਲਾਂ ਪ੍ਰਸ਼ਾਸਨ ਨਾਲ ਉਹ ਗੱਲ ਕਰਨਗੇ, ਫੇਰ ਨੌਜਵਾਨੀ ਨੂੰ ਆਉਣ ਦੀ ਲੋੜ ਹੈ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ, ਜਿੰਨਾ ਟਾਈਮ ਆਪਾਂ ਏਕਾ ਬਣਾ ਕੇ ਨਹੀਂ ਰੱਖਦੇ, ਓਨਾ ਚਿਰ ਕੋਈ ਹੱਲ ਨਹੀਂ ਹੋਣਾ। ਸਾਡੇ ਜਿਵੇਂ ਅੰਕਲ ਜੀ ਨੇ ਕਿਹਾ ਵੀ ਕੋਈ ਵੀ ਪ੍ਰਸ਼ਾਸਨ ਆਉਂਦਾ ਚੜ੍ਹ ਕੇ, ਅਸੀਂ ਪਹਿਲਾਂ ਅੱਗੇ ਹੋਵਾਂਗੇ। ਸਾਨੂੰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਪਰ ਅਸੀਂ ਦਾਦ ਦਿੰਦੇ ਹਾਂ, ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਬੀਬੀਆਂ ਦਾ, ਜਿਹੜੀਆਂ ਸਵੇਰ ਤੋਂ ਲੈ ਕੇ ਆਥਣ ਤੱਕ ਸਾਡੇ ਨਾਲ ਬੈਠੇ ਆ। ਇਹ ਇਕੱਠ ਆਪਾਂ ਸਵੇਰ ਤੱਕ ਦੁੱਗਣਾ ਤਿੱਗਣਾ ਕਰ ਦੇਣਾ।